ਅਮਰੀਕਾ ਦੇ ਵਿੱਚ ਬੋਲ ਪਿਆ ਖਤਰੇ ਦਾ ਧੂਤੂ। H1B visa ਧਾਰਕਾਂ ਦੇ ਲਈ ਵੱਡੀ ਪ੍ਰੋਬਲਮ ਆ ਸਕਦੀ ਆ, ਕਿਉਂਕਿ ਇੱਕ ਨਵਾਂ ਵਾਸ਼ਿੰਗਟਨ ਦੇ ਵਿੱਚ ਲਾ ਪੇਸ਼ ਹੋ ਰਿਹਾ, ਜਿਹੜਾ ਕਿ ਸਿੱਧੇ ਤੇ ਸਿੱਧੇ ਤੌਰ ਤੇ H1B visa ਦੇ ਲਈ ਬਹੁਤ ਹੀ ਖਤਰੇ ਦੀ ਘੰਟੀ ਆ। ਜੀ ਹਾਂਜੀ, ਇਹਦੇ ਵਿੱਚ ਘੱਟੋ ਘੱਟ 85,000 ਲੋਕਾਂ ਦੇ ਵੀਜ਼ੇ ਰੱਦ ਹੋਣਗੇ ਤੇ ਲੋਕਾਂ ਨੂੰ ਇੱਥੇ ਆਉਣ ਤੋਂ ਰੋਕਿਆ ਜਾਵੇਗਾ। ਖਾਸ ਕਰਕੇ ਇਹਦੇ ਨਾਲ ਸਿਰਫ ਸਿਰਫ ਭਾਰਤੀਆਂ ਦੇ ਉੱਪਰ ਅਟੈਕ ਕੀਤਾ ਜਾ ਰਿਹਾ। ਸਿਰਫ ਸਿਰਫ ਭਾਰਤੀਆਂ ਨੂੰ ਇੱਥੇ ਰੋਕਣ ਦੇ ਲਈ ਇਹ ਨਵਾਂ ਬਿੱਲ ਲੈ ਕੇ ਆ ਰਿਹਾ ਆ। ਸੋ ਇਹ ਬਿੱਲ ਕੀ ਆ, ਕੀ ਇਹਦੇ ਨਾਲ ਹੋਣਗੇ, ਕਿੰਨੇ ਪ੍ਰਤੀਸ਼ਤ ਲੋਕ ਜਿਹੜੇ H1B visa ਧਾਰਕ ਆ ਅਫੈਕਟਡ ਹੋਣਗੇ, ਕਿਹੜੀ ਕਿਹੜੀ ਕੰਟਰੀਆਂ ਦੇ ਲੋਕ ਇੱਥੇ ਆਉਣ ਤੋਂ ਰੋਕਣ ਦੇ ਲਈ ਇਹ ਬਿੱਲ ਲਿਆਂਦੇ ਗਏ ਆ ਔਰ ਕਿਉਂ ਲਿਆਂਦੇ ਗਏ ਆ, ਸੋ ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਆ ਔਰ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖ ਲਿਓ। ਅਗਰ ਵੀਡੀਓ ਦੇ ਉੱਪਰ ਨਵੇਂ ਆ, ਸੋ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਗੱਲ ਕਰ ਲਈਏ ਕਿ ਵਾਸ਼ਿੰਗਟਨ ਦੇ ਵਿੱਚ ਇੱਕ ਲਾਅ ਪਾਸ ਹੋਣ ਲੱਗਾ, ਲਾਅ ਪੇਸ਼ ਕੀਤਾ। ਫਲੋਰੀਡਾ ਦੇ ਵਿੱਚ ਰਿਪਬਲਿਕਨ ਕਾਂਗਰਸਮੈਨ ਗ੍ਰੇਗ ਸਟਿਊਬ ਦਾ ਇਹ ਲਾਅ ਜਿਹੜਾ ਨਵਾਂ ਲੈ ਕੇ ਉਹਨਾਂ ਨੇ ਬਿੱਲ ਪੇਸ਼ ਕੀਤਾ, ਇਹਦੇ ਵਿੱਚ ਸਿੱਧਾ ਸਿੱਧਾ ਭਾਰਤੀਆਂ ਨੂੰ ਰੋਕਿਆ ਜਾਵੇਗਾ, ਕਿਉਂਕਿ ਮੰਨਿਆ ਇਹ ਜਾ ਰਿਹਾ ਕਿ ਜਿਹੜੇ ਇਹ H1B visa ਧਾਰਕ ਜਾਂ ਫਿਰ ਇਹ ਵੀਜ਼ੇ ਲੱਗਦੇ ਆ, ਇਹਦੇ ਵਿੱਚ 70 ਤੋਂ 71% ਸਿਰਫ ਸਿਰਫ ਇੰਡੀਅਨ ਹੀ ਵੀਜ਼ੇ ਨੂੰ ਪ੍ਰਾਪਤ ਕਰ ਲੈਂਦੇ ਆ, ਕਿ ਉਹਨਾਂ ਦੀ ਆਪਣੀ ਕਾਬਲੀਅਤ ਹੁੰਦੀ ਆ ਔਰ ਉਹ ਇਸ ਤੇ ਉੱਪਰ ਹੱਕ ਆਪਣਾ ਅਜ਼ਮਾ ਲੈਂਦੇ ਆ। ਤੇ ਦੂਜੇ ਨੰਬਰ ਤੇ 10 ਤੋਂ 12% ਚਾਈਨੀਜ਼ ਉਹ ਇਸ ਵੀਜ਼ੇ ਨੂੰ ਪ੍ਰਾਪਤ ਕਰਦੇ ਆ। ਸੋ ਇਹ ਗ੍ਰੇਗ ਸਾਹਿਬ ਦਾ ਕਹਿਣਾ ਇਹ ਆ ਕਿ 80% ਤੱਕ ਤਾਂ ਇਹ ਦੋ ਕੰਟਰੀਆਂ ਹੀ ਇਸ ਵੀਜ਼ੇ ਨੂੰ ਪ੍ਰਾਪਤ ਕਰ ਲੈਂਦੀਆਂ ਔਰ ਇਹ ਸਿੱਧਾ ਸਿੱਧਾ ਸਾਡੇ ਇੱਥੇ ਅਮਰੀਕਨ ਦੇ ਲੋਕਾਂ ਦੇ ਉੱਪਰ ਡਾਕਾ ਹੈ। ਔਰ ਜਿਹੜੀਆਂ ਇਹ ਕੰਪਨੀਆਂ ਇਹ ਕੀ ਕਰਦੀਆਂ, ਘੱਟ ਵੇਤਨ ਦੇਣ ਦੇ ਲਈ, ਘੱਟ ਸੈਲਰੀ ਦੇਣ ਦੇ ਲਈ ਲੋਕਾਂ ਨੂੰ ਬਾਹਰੋਂ ਹਾਇਰ ਕਰਦੀਆਂ ਤੇ ਇਹ ਕੰਟਰੀਆਂ ਦੇ ਲੋਕ ਇੱਥੇ ਆਉਂਦੇ ਆ ਤੇ ਸਾਡੇ ਦੇਸ਼ ਦੇ ਉੱਪਰ ਬੋਝ ਬਣਦੇ ਆ ਤੇ ਸਾਡੇ ਜਿਹੜੇ ਖੁਦ ਦੇ ਲੋਕ ਆ ਇੱਥੋਂ ਦੇ, ਸੋ ਉਹਨਾਂ ਨੂੰ ਪੂਰੀ ਉਹਨਾਂ ਦੀ ਇਨਕਮ ਨਹੀਂ ਮਿਲਦੀ ਪਈ, ਉਹਨਾਂ ਨੂੰ ਪੂਰਾ ਉਹਨਾਂ ਦਾ ਰੋਜ਼ਗਾਰ ਨਹੀਂ ਮਿਲਦਾ ਪਿਆ। ਸੋ ਇਸੇ ਲਈ ਇਹਨਾਂ ਨੇ ਇਹ ਬਿੱਲ ਲਿਆਂਦਾ ਕਿ 2027 ਤੱਕ ਜਿਹੜਾ H1B visa ਇਹਨੂੰ ਬਿਲਕੁਲ ਜ਼ੀਰੋ ਤੇ ਲਿਆਂਦਾ ਜਾਵੇ ਔਰ ਜਿਹੜੀਆਂ ਇਹ ਸੀਟਾਂ ਤਾਂ ਇਹ ਅਸੀਂ ਚਾਹ ਰਹੇ ਹਾਂ ਕਿ ਇਹ ਰੋਜ਼ਗਾਰ ਸਾਡੇ ਇੱਥੇ ਜਿਹੜੇ ਹੁਨਰਮੰਦ ਅਮਰੀਕਨ ਆ ਉਹਨਾਂ ਨੂੰ ਮਿਲੇ। ਉੱਥੇ ਹੀ ਹੁਣ ਇਹ ਬਿੱਲ ਪੇਸ਼ ਤਾਂ ਹੋ ਗਿਆ, ਹੁਣ ਪਾਸ ਹੋਵੇਗਾ ਜਾਂ ਨਹੀਂ ਹੋਵੇਗਾ, ਪਰ ਇਹਦੇ ਨਾਲ ਨੀਂਦ ਬਹੁਤ ਲੋਕਾਂ ਦੀ ਉੱਡ ਗਈ ਆ, ਜਿੰਨੇ ਕਿ ਭਾਰਤੀਆਂ ਲਈ ਖਾਸ ਕਰਕੇ ਇਹ ਇੱਕ ਮੌਕਾ ਹੁੰਦਾ ਸੀਗਾ, ਬਹੁਤ ਹੀ ਜ਼ਿਆਦਾ ਓਪਰਚੁਨਿਟੀ ਸੀਗੀ ਕਿ ਉਹ ਇੱਥੇ ਆਉਂਦੇ ਸੀਗੇ, ਆਪਣਾ ਲੱਕ ਕਿਸਮਤ ਅਜ਼ਮਾਉਂਦੇ ਸੀਗੇ ਤੇ ਵਧੀਆ ਫਿਊਚਰ ਬਣਾਉਂਦੇ ਸੀਗੇ। ਔਰ ਨਾਲ ਦੀ ਨਾਲ ਇਹ ਜਿਹੜੀਆਂ ਇੱਥੋਂ ਦੀਆਂ ਕੰਪਨੀਆਂ ਸੀਗੀਆਂ, ਜਿਹੜੀਆਂ ਹਾਇਰ ਕਰਦੀਆਂ ਸੀਗੀਆਂ, ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਆ, ਕਿਉਂਕਿ ਬਹੁਤ ਹੀ ਜ਼ਿਆਦਾ ਇਹ ਕੰਪਨੀਆਂ ਇਹਨਾਂ ਤੇ ਹੀ ਨਿਰਭਰ ਕਰਦੀਆਂ ਸੀਗੀਆਂ। ਹਾਂਜੀ, ਜਿਨ੍ਹਾਂ ਨੂੰ ਇਹ ਇਸ ਵੀਜ਼ੇ ਦੇ ਉੱਪਰ ਇੱਥੇ ਲੈ ਕੇ ਆਉਂਦੇ ਸੀਗੇ ਨਾ, ਖਾਸ ਕਰਕੇ ਭਾਰਤੀਆਂ ਇਹਨਾਂ ਦੇ ਉੱਪਰ ਹੀ ਜ਼ਿਆਦਾ ਨਿਰਭਰ ਕਰਦੀਆਂ ਸੀਗੀਆਂ। ਪਰ ਹੁਣ ਸਰਕਾਰ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਇਮੀਗ੍ਰੇਸ਼ਨ ਦੇ ਪਿੱਛੇ ਹੀ ਪਈ ਹੋਈ ਆ, ਸੋ ਐਸੇ ਤਰ੍ਹਾਂ ਹੁਣ ਨਵੇਂ ਤੋਂ ਨਵੇਂ ਲਾਅ ਲਿਆ ਕੇ ਹਰ ਇੱਕ ਤੱਕ ਹੱਥ ਪਾਇਆ ਜਾ ਰਿਹਾ। ਖਾਲੀ ਇਹ ਨਹੀਂ ਕਿ ਜਿਨ੍ਹਾਂ ਨੇ ਬਾਰਡਰ ਕ੍ਰਾਸ ਕੀਤਾ ਸੀਗਾ ਉਹਨਾਂ ਨੂੰ ਹੀ ਰੋਕਣਾ ਜਾਂ ਉਹਨਾਂ ਨੂੰ ਹੀ ਇੱਥੋਂ ਡਿਪੋਰਟ ਕਰਨਾ। ਤੇ ਹੁਣ ਟਰੰਪ ਪ੍ਰਸ਼ਾਸਨ ਬਹੁਤ ਅੱਗੇ ਵੱਧ ਚੁੱਕਿਆ ਤੇ ਹੁਣ ਉਹਨਾਂ ਨੇ ਜਿਹੜੇ ਹਾਈ ਕੁਆਲੀਫਿਕੇਸ਼ਨ ਵਾਲੇ, ਜਿਹੜੇ ਪੜ੍ਹ ਲਿਖ ਕੇ ਜਿਨ੍ਹਾਂ ਨੂੰ ਖੁਦ ਅਮਰੀਕਾ ਤਰਸਦਾ ਸੀ ਕਿ ਇੱਥੇ ਆਓ, ਜਿਨ੍ਹਾਂ ਦੇ ਲਈ ਅਮਰੀਕਾ ਦੀਆਂ ਜਿਹੜੀਆਂ ਕੰਪਨੀਆਂ ਸੀਗੀਆਂ, 1-1 ਲੱਖ ਡਾਲਰ ਫੀਸ ਦੇਣ ਦੇ ਲਈ ਵੀ ਤਿਆਰ ਬੈਠੇ ਆ ਕਿ ਤੁਸੀਂ ਇੱਥੇ ਆਓ ਤੇ ਸਾਡੇ ਕੋਲ ਕੰਮ ਕਰੋ। ਹੁਣ ਹੱਥ ਉਹਨਾਂ ਤੱਕ ਵੀ ਪਹੁੰਚ ਗਿਆ ਟਰੰਪ ਪ੍ਰਸ਼ਾਸਨ ਦਾ ਤੇ ਉਹਨਾਂ ਨੂੰ ਰੋਕਣ ਦੇ ਲਈ ਵੀ ਹੁਣ ਇਹ ਬਿੱਲ ਆਉਣ ਲੱਗ ਗਿਆ। ਹੁਣ ਇਹ ਬਿੱਲ ਪਾਸ ਹੋਣ ਦੇ ਨਾਲ ਉਹ 85,000 ਜਿਹੜੇ ਇਸ ਕੋਟੇ ਦੇ ਵਿੱਚ ਆਣੇ ਸੀਗੇ, ਉਹਨਾਂ ਦੇ ਉੱਪਰ ਸਿੱਧੀ ਸਿੱਧੀ ਤਲਵਾਰ ਲਮਕ ਗਈ ਆ ਕਿ ਉਹ ਹੁਣ ਨਹੀਂ ਆ ਸਕਣਗੇ। ਸੋ ਇਹ ਬਹੁਤ ਵੱਡੀ ਅਪਡੇਟ ਆ ਤੇ ਬਹੁਤ ਵੱਡਾ ਕਦਮ ਚੁੱਕਣ ਜਾ ਰਹੀ ਆ ਅਮਰੀਕਾ ਇਸ H1B visa ਵਾਲਿਆਂ ਦੇ ਉੱਪਰ। ਕੀ ਹੋਵੇਗਾ ਹੁਣ? ਕਿਉਂਕਿ ਉਹਨਾਂ ਦਾ ਇਹ ਕਹਿਣਾ ਕਿ ਜਿੰਨੀਆਂ ਵੀ ਇੱਥੇ ਯੂਨੀਵਰਸਿਟੀਆਂ ਜਾਂ ਇੱਥੇ ਜਿਹੜੇ ਪੜ੍ਹੇ ਲਿਖੇ ਆ ਜਾਂ ਇੱਥੋਂ ਦੇ ਸਾਡੇ ਆਪਣੇ ਆ, ਉਹ ਲੋਕਾਂ ਨੂੰ ਇਹ ਨੌਕਰੀਆਂ ਨਹੀਂ ਮਿਲਦੀਆਂ, ਕਿਉਂਕਿ ਜਿਹੜੀਆਂ ਵੀ ਇਹ ਕੰਪਨੀਆਂ ਜੋ ਵੀ ਹੈਗਾ ਇੱਥੇ, ਇਹ ਸਾਰੇ ਦੇ ਸਾਰੇ ਇਹ ਬਾਹਰੋਂ ਹਾਇਰ ਕਰਦੀਆਂ। ਹਾਇਰ ਕਰਨ ਦੀ ਇੱਕੋ ਇੱਕ ਵਜ੍ਹਾ ਕਿਉਂਕਿ ਉਹਨਾਂ ਨੂੰ ਘੱਟ ਸੈਲਰੀ ਦੇਣੀ ਪੈਂਦੀ ਆ। ਸੋ ਐਸੇ ਲਈ ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਰੋਕ ਕੇ ਅਸੀਂ ਆਪਣਿਆਂ ਨੂੰ ਤਰਜੀਹ ਦਈਏ ਤੇ ਆਪਣਿਆਂ ਦੀ ਨੌਕਰੀਆਂ ਨੂੰ ਇੱਥੇ ਬਰਕਰਾਰ ਰੱਖੀਏ। ਸੋ ਇਹ ਗੱਲਬਾਤ ਕਰਕੇ ਇਹ ਗ੍ਰੇਗ ਸਾਹਿਬ ਨੇ ਬਿੱਲ ਰੱਖਿਆ। ਤੇ ਹੁਣ ਦੇਖਣ ਦੀ ਗੱਲ ਇਹ ਹੋਵੇਗੀ ਕੀ ਹੋਵੇਗਾ ਅਗਲਾ ਪ੍ਰੋਸੈਸ, ਕਿ ਹੁਣ ਜਿਹੜੇ ਆਲਰੇਡੀ ਆਏ ਹੋਏ ਆ, ਤੁਹਾਨੂੰ ਪਤਾ ਕਿ ਉਹਨਾਂ ਦੇ ਉੱਪਰ ਵੀ ਸਖਤੀਆਂ ਹੋ ਰਹੀਆਂ। ਤੁਹਾਨੂੰ ਪਤਾ ਪਹਿਲਾਂ ਵੀ ਇੱਕ ਨਿਊਜ਼ ਕੀਤੀ ਸੀਗੀ ਜਿੱਥੇ ਗੂਗਲ ਵਾਲਿਆਂ ਨੇ, ਮਾਈਕਰੋਸਾਫਟ ਵਾਲਿਆਂ ਨੇ ਔਰ ਐਪਲ ਵਾਲਿਆਂ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਸੀਗੀ ਕਿ ਜਿੰਨੇ ਵੀ ਉਹਨਾਂ ਦੇ ਕੋਲ ਕੰਮ ਕਰਦੇ ਆ ਜਾਂ ਜਿਹੜੇ ਵੀ ਹੈਗੇ ਇੱਥੇ, ਉਹ ਆਪਣੇ ਹੋਮ ਕੰਟਰੀਆਂ ਦੇ ਵਿੱਚ ਨਾ ਜਾਣ, ਜਾਂ ਫਿਰ ਜਿਹੜੇ ਹੋਮ ਕੰਟਰੀ ਦੇ ਵਿੱਚ ਹੈਗੇ ਉਹ ਜਲਦੀ ਜਲਦੀ ਵਾਪਸ ਆ ਜਾਵੇ, ਕਿਉਂਕਿ ਟਰੰਪ ਪ੍ਰਸ਼ਾਸਨ ਇਸ ਚੀਜ਼ ਦੇ ਉੱਪਰ ਵੀ ਬਹੁਤ ਸਖਤ ਹੋ ਰਿਹਾ, ਤਾਂ ਕਿ ਤੁਹਾਨੂੰ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਇਸ ਲਈ ਹੁਣ ਇਹ ਕਾਰਵਾਈਆਂ ਅੱਗੇ ਤੋਂ ਅੱਗੇ ਵੱਧ ਰਹੀਆਂ, ਹੁਣ ਬਿਲਕੁਲ ਹੀ ਰੋਕਿਆ ਜਾਵੇਗਾ। ਸੋ ਹੁਣ ਵੱਡੀ ਕਾਰਵਾਈ ਹੋਵੇਗੀ H1B visa ਧਾਰਕ ਵਾਲਿਆਂ ਦੇ। ਇੱਕ ਤਰ੍ਹਾਂ ਦਾ ਕਹਿ ਸਕਦੇ ਆਪਾਂ ਕਿ ਅਮਰੀਕਾ ਨਹੀਂ ਚਾਹ ਰਿਹਾ ਕਿ ਭਾਰਤ ਔਰ ਚਾਈਨਾ ਤੋਂ ਇੱਥੇ ਸਾਡੇ ਕੋਲ ਲੋਕ ਆਉਣ H1B visa ਦੇ ਉੱਪਰ। ਔਰ ਜਿੰਨੇ ਵੀ ਇਹ ਲੋਕ ਆਉਂਦੇ ਆ, ਉਹ ਸਿਰਫ ਸਿਰਫ ਸਾਡੇ ਹੀ ਲੋਕਾਂ ਨੂੰ ਨੌਕਰੀ ਮਿਲੇ, ਕਿਉਂਕਿ 71% ਭਾਰਤੀਆਂ ਨੂੰ ਇਹ ਨੌਕਰੀਆਂ ਪ੍ਰਾਪਤ ਹੁੰਦੀਆਂ, ਇਹ ਵੀਜ਼ੇ ਪ੍ਰਾਪਤ ਹੁੰਦੇ ਆ ਔਰ 12% ਚਾਈਨੀਜ਼ ਲੋਕ ਇਹ ਵੀਜ਼ੇ ਔਰ ਇਹ ਨੌਕਰੀਆਂ ਪ੍ਰਾਪਤ ਕਰ ਲੈਂਦੇ ਆ। ਸੋ ਬਹੁਤ ਵੱਡਾ ਨੰਬਰ ਆ, 80% ਤਕਰੀਬਨ ਤਕਰੀਬਨ ਇਹ ਦੋਨੋਂ ਕੰਟਰੀਆਂ ਇਸ ਵੀਜ਼ੇ ਨੂੰ ਹਾਸਲ ਕਰ ਲੈਂਦੀਆਂ। ਸੋ ਹੁਣ ਇਸ ਨੂੰ ਰੋਕਿਆ ਜਾਵੇਗਾ, 2027 ਤੱਕ ਬਿਲਕੁਲ ਜ਼ੀਰੋ ਕਰਨ ਦੀ ਇਹਦੀ ਕੋਸ਼ਿਸ਼ ਹੋਵੇਗੀ ਇਸ ਬਿੱਲ ਦੀ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕਦੋਂ ਲਾਗੂ ਹੋਵੇਗਾ, ਕੀ ਹੋਵੇਗਾ ਇਸ ਦੇ ਉੱਪਰ, ਕੀ ਨਹੀਂ ਹੋਵੇਗਾ। ਆਉਣ ਵਾਲੇ ਦਿਨਾਂ 'ਚ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਅਗਰ ਤੁਸੀਂ ਇਸ ਵੀਡੀਓ ਦੇ ਬਾਰੇ ਕੁਝ ਵੀ ਕਹਿਣਾ ਹੋਇਆ ਜਾਂ ਪੁੱਛਣਾ ਹੋਇਆ, ਦੱਸਣਾ ਹੋਇਆ, ਜ਼ਰੂਰ ਆਪਣੀ ਰਾਏ ਔਰ ਆਪਣਾ ਕੁਝ ਵੀ ਕਮੈਂਟ ਕਰਕੇ ਦੱਸਿਓ। ਬਾਕੀ ਇਸ ਚੈਨਲ ਨੂੰ ਅਜੇ ਤੱਕ ਤੁਸੀਂ ਨਹੀਂ ਸਬਸਕ੍ਰਾਈਬ ਕੀਤਾ, ਸੋ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਹਾਈਪ ਕਰ ਦਿਓ, ਤਾਂ ਕਿ ਹਰ ਇੱਕ ਇਨਸਾਨ ਤੱਕ ਇਹ ਪਹੁੰਚ ਸਕੇ। Thank you, ਮਿਲਦੇ ਹਾਂ ਨਵੀਂ ਅਪਡੇਟ ਨਾਲ।